ਇੱਕ ਗਰੀਬ ਘਰ ਦਾ ਬੱਚਾ ਸੀ ਕਿੰਨਾ ਦਾ ਮਰਾਸੀਆਂ ਦਾ ਅੱਛਾ ਜੀ ਕਹਾਣੀ ਤੁਹਾਨੂੰ ਸੁਣਾ ਪੂਰੀ ਟੋਪ ਦੀ ਪੋਲੀ ਪਾਲੀ ਨਹੀਂ ਛੜਦਾ ਗੱਲਾਂ ਅੱਛਾ ਜੀ ਖੁਸ਼ ਹੋ ਜਾਓਗੇ ਸੁਣ ਕੇ ਹੂੰ ਹੁਣ ਚੋਰੀ ਦੇ ਹੱਥ ਪਈ ਅੱਛਾ ਜੀ ਜਿਹੜੇ ਬੱਤੇ 'ਚ ਪੂਲ ਚ ਪੜਦੇ ਕਿਸੇ ਦੀ ਕਲਮ ਚੱਕ ਲੈਂਦੇ ਆ ਕਿਸੇ ਦੀ ਕਿਤਾਬ ਚੱਕ ਲੈਂਦੇ ਆ ਇਹ ਚੋਰੀ ਜਿਹੜੀ ਮਾਂ ਬੱਚੇ ਦੀ ਚੀਜ਼ ਘਰੇ ਜਾ ਕੇ ਫਰਦੀ ਹੈ ਉਹ ਮਾਂ ਚੋਰ ਨਹੀਂ ਹੁੰਦੀ ਪਹਿਲਾਂ ਖਾਣ ਨੂੰ ਫੇਰ ਲੈ ਚੱਕੇ ਪੁੱਤ ਕੋਈ ਚੀਜ਼ ਵਧੀਆ ਉਹਨੂੰ ਆਤ ਪੱਕ ਨਹੀਂ ਦਿਆ ਬੱਚੇ ਨੂੰ ਜੇ ਵਕਤ ਆਤ ਪੱਕ ਗਈ ਸਕੂਲ ਦੇ ਵਿੱਚੋਂ 8ਵੀਂ 10ਵੀਂ ਜਦੋਂ ਹੋ ਗਿਆ ਉਦੋਂ ਜ਼ਿਆਦੇ ਚੋਰੀਆਂ ਕਰਨ ਲੱਗ ਗਿਆ ਵੱਡੀਆਂ ਚੋਰੀਆਂ ਕਰਨ ਲੱਗ ਗਿਆ ਹੋਰ ਬੰਦੇ ਚੋਰਾ ਨਾ ਰਹਿਣ ਲੱਗ ਗਿਆ ਬਹੁਤ ਭੇੜੀਆਂ ਆਤਾਂ ਬਣ ਗਈਆਂ ਆਪਣੇ ਜ਼ਿਮੀਂਦਾਰਾਂ ਦੇ ਬੱਚੇ ਬਹੁਤ ਪੱਟੇ ਪੈ ਜਾਂਦੇ ਸੀ ਸਾਡੇ ਪਿੰਡ ਦੇ ਬਹੁਤ ਪੱਟੇ ਗਏ ਆਹੋ ਜੀ ਖੋਟੀਆਂ ਆਤਾਂ ਜਿੰਨਾਂ ਬੱਚਿਆਂ ਦੇ ਵਿੱਚ ਚੋਲੀਆਂ ਪੈ ਗਈਆਂ ਆ ਕੋਈ ਟ੍ਰਾਂਸਫਾਰਮ ਖੋਲ ਕੇ ਲੈਂਦਾ ਕੋਈ ਕਿਸੇ ਦਾ ਕੁਝ ਲੈਂਦਾ ਪਰ ਕਰਦੇ ਜ਼ਿਮੀਂਦਾਰਾਂ ਦੀਆਂ ਚੋਰੀਆਂ ਉਹੋ ਕੀ ਹੋਇਆ ਉਹ ਮਰਾਸੀ ਆ ਗਿਆ ਸਹੀ ਮਰਾਸੀ ਸੱਚਾ ਸੀ ਬਿਚਾਰਾ ਹਾਂ ਕਹਿੰਦਾ ਵੀ ਹੁਣ ਇਹ ਸਾਲਾ ਰੋਜ ਲਾਂਬੇ ਲਿਆਉਂਦਾ ਹੈ ਹਾਂ ਇਹਨੂੰ ਆਪਾਂ ਵੇਚ ਲਈ ਕਹਿੰਦਾ ਉਹ ਤੂੰ ਮੈਨੂੰ ਰੋਜ ਲਾਂਬੇ ਲਿਆਉਣਾ ਹੈ ਹਾਂ ਚਲ ਮੈਂ ਤੈਨੂੰ ਵੇਚੂੰਗਾ ਉਹ ਕਹਿੰਦਾ ਵੇਚ ਲਈ ਪਾਪਾ ਹਾਂ ਹੋਈ ਹੋਈ ਉਹ ਮਰਾਸੀ ਲੈ ਕੇ ਕਿਸੇ ਸ਼ਹਿਰ ਦੇ ਵਿੱਚ ਜਾ ਵੜਿਆ ਜਿਸੇ ਮੰਡੀ ਲੱਗਦੀ ਆ ਕੰਮ ਕਰਨ ਵਾਲੇ ਲੋਕ ਖਰੀਦਣ ਜਾਂਦੇ ਸੀ ਉੱਥੇ ਲੈ ਗਿਆ ਕੋਈ ਗੰਡੇ ਲਈ ਜਾਂਦਾ ਕੋਈ ਮੂੜੀਆਂ ਲਈ ਜਾਂਦਾ ਕੋਈ ਕੁਛ ਲਈ ਜਾਂਦਾ ਜਿਹੇ ਤੇ ਕੋਈ ਗਾਹਕ ਉਹਦੇ ਕੋਈ ਚੀਜ਼ ਆ ਉਹ ਐ ਕਿਹੜੇ ਦਿੰਦਾ ਫਿਰਦਾ ਮੁੰਡੇ ਦੇ ਵਧੀਆ ਕੱਪੜੇ ਪਾਏ ਹੋਏ ਨੇ ਕਹਿੰਦਾ ਵਰਦਾ ਲੈ ਲੋ ਵਰਦਾ ਇਹੋ ਵਰਦੇ ਦਾ ਹੋਕਾ ਦਿੱਤਾ ਵੀ ਬੰਦਾ ਲੈ ਲੋ ਕੋਈ ਮਤਲਬ ਇਹ ਕਫਟਾਣ ਆ ਗਿਆ ਪਠਾਨ ਕਹਿੰਦਾ ਵੀ ਕਿੰਨਾ ਕੀ ਮੁੱਲ ਹੈ ਬਰਾਸੀ ਕਹਿੰਦਾ ਜੀ 200 ਰੁਪਿਆ ਮੁੱਲ ਹੈ ਕਹਿੰਦਾ 100 ਮਰਾਤਨ ਨੂੰ ਫਿਰ ਉਹ ਆਪ ਰੱਖ ਲਉ ਹਾਂ ਇਹ ਕੁਝ ਕਈ ਮੁੱਲ ਕਰਿਆ ਉਹ ਪਠਾਨ ਕਹਿੰਦਾ ਥੋੜਾ ਮੁੱਲ ਹੈ ਹਾਂ ਹੋਰ ਕਰ ਕਹਿੰਦਾ 400 ਹਾਂ ਕਹਿੰਦਾ ਹਜੇ ਵੀ ਥੋੜਾ ਹੈ ਕਹਿੰਦਾ 1000 ਬਰਾਸੀ ਕਹਿੰਦਾ ਪੰਜ ਪੰਜ ਹੱਤਾ ਮਗਾਈ ਗਿਆ ਦੋਹਾਂ ਜੀਆਂ ਨੂੰ ਹਾਂ ਕਹਿੰਦਾ ਵੀ 1000 ਰੁਪਏ ਦੇ ਵਿੱਚ ਪੱਕਾ ਹੈ ਕਹਿੰਦਾ ਵੀ ਪੱਕਾ ਠੀਕ ਹੈ ਉਹ ਜਿਹੜਾ ਵਕਤ ਪਠਾਨ ਨੂੰ ਨੇ ਖਰੀਦਿਆ ਉਹ ਕਹਿੰਦਾ ਮੇਰੀ ਗੱਲ ਇੱਕ ਸੁਣ ਲੈ ਹਾਂ ਕਹਿੰਦਾ ਮੈਨੂੰ ਆ ਚੋਰੀ ਦੀ ਆਦਤ ਅੱਛਾ ਜੀ ਮੈਂ ਚੋਰੀ ਕਰਦਾ ਹਾਂ ਹਾਂ ਮੇਰੇ ਪਿਆਰੇ ਮੈਨੂੰ ਤਾਂ ਵੇਚੇ ਹਾਂ ਕਹਿੰਦਾ ਹੋ ਕਹਿੰਦਾ ਚੋਰੀ ਕਰਨ ਦਾ ਮੈਂ ਤੈਨੂੰ ਹਟਾ ਦੂੰ ਹਾਂ ਆਪਣੇ ਘਰੇ ਖਾਣ ਪੀਣ ਨੂੰ ਬਹੁਤ ਕੁਝ ਹੈ ਫਿਰ ਕਹਿੰਦਾ ਇੱਕ ਮੈਨੂੰ ਚੁਗਲੀ ਕਰਨ ਦੀ ਆਦਤ ਹੈ ਕਹਿੰਦਾ ਜੇ ਮੈਂ ਚੁਗਲੀ ਕਰਦੀ ਫਿਰ ਪੁੱਛਿਆ ਨਮਨੇ ਮੈਨੂੰ ਫੇਰ ਵੇਚਦੇ ਫਿਰ ਕਹਿੰਦਾ ਵੀ ਨਾ ਅਸੀਂ ਤੂੰ ਚੁਗਲੀ ਕਰੀ ਅਸੀਂ ਵੇਚਦੇ ਨਹੀਂ ਸੀ ਜਹੀ ਮਰਦੀ ਚੁਗਲੀ ਕਰ ਲਾ ਹੋਣ ਪਠਾਨਾ ਚੂਬੇਦਾਰ ਸੀਗਾ ਉਹ ਕਹਿੰਦਾ ਉਹਦਾ ਨਾਮ ਸੀ ਦਾਰਾ ਮਰਾਛੀ ਦੇ ਮੁੰਡੇ ਦਾ ਨਾਂ ਅਸਾ ਜੀ ਦਾਰਾ ਨਾਂ ਸੀ ਕਹਿੰਦਾ ਦਾਰਿਆ ਬੇਟਾ ਚਲ ਤੈਨੂੰ ਮੈਂ ਭਰਤੀ ਕਰਾ ਦਿੰਨਾ ਹਾਂ ਕਹਿੰਦਾ ਕਰਾ ਦੇ ਬਾਪੂ ਜੀ ਮਾਸੀ ਨੂੰ ਵੀ ਭਰਤੀ ਕਰਾਤੀ ਉਹ ਹੁਣ ਭਰਤੀ ਹੋਇਆ ਵਾ ਦਾਰਾ ਤੇ ਸੂਬੇਦਾਰ ਪੇਸ਼ਨ ਹੋਣ ਵਾਲਾ ਹੋ ਗਿਆ ਪੇਸ਼ਨ ਹੋ ਗਿਆ ਉਹਦੀ ਹਾਂ ਦਾਰਾ ਕਰਿਆ ਗਿਆ ਹਾਂ ਆਪ ਸੂਬੇਦਾਰ ਅਸਾ ਜੀ ਤੂ ਬਿਜ਼ਾਰ ਕਰਿਆ ਕਿ ਕਹਿੰਦੀ ਮੁੰਡਾ ਕਹਿੰਦਾ ਨੌਕਰੀ ਦੇ ਵਿੱਚ ਲਾਤਾ ਹਾਂ ਪਹਿਲਾਂ ਤਾਂ ਆਪਣੀ ਪੇਸ਼ੇਵਰ ਰੈਂਦੀ ਮੁੱਕਣਾ ਆਪਣੇ ਘਰ ਪੈਸਾ ਟਕਾ ਹਾਂ ਫੇਰ ਕਹਿੰਦਾ ਮੇਰੇ ਖਿਆਲ ਮੁੰਡਾ ਪੜ੍ਹਤੀ ਹੋਇਆ ਵਾ ਉਹਦੀ ਨੌਕਰੀ ਆਉਣ ਲੱਗ ਗਈ ਚ ਕਹਿੰਦੇ ਜੀ ਬਹੁਤ ਚੰਗਾ ਕੰਮ ਕਰਿਆ ਇਹ ਜਦੋਂ ਜਦੋਂ ਗਵਰਨਮੈਂਟ ਦਾ ਜੰਗ ਲੱਗਦਾ ਹੈ ਨਾ ਹਾਂਜੀ ਉਦੋਂ ਪੁਰਾਣੇ ਮਲਾਜ਼ਮਾਂ ਨੂੰ ਗਵਰਨਮੈਂਟ ਛੱਡ ਲੈਂਦੀ ਹੈ। ਹਾਂ। ਜੰਗ ਦੇ ਵਿੱਚ ਕਿਉਂ ਉਹਨਾਂ ਕੋਲ ਤਜਰਬੇ ਹੁੰਦੇ ਨੇ। ਹਾਂ। ਲੜਨ ਦੇ। ਹਾਂ। ਗਵਰਨਮੈਂਟ ਦਾ ਜੰਗ ਲੱਗ ਗਿਆ ਜਿਵੇਂ ਹੁਣ ਲੱਗਿਆ ਪਿਆ। ਉਹ ਪਠਾਨ ਨੂੰ ਫੌਜ ਦੇ ਵਿੱਚ ਛੱਡ ਲਿਆ। ਅਸਲੀ। ਹੁਣ ਦਾਰਾ ਵੀ ਫੌਜ ਦੇ ਵਿੱਚ ਹੈ। ਹਾਂ। ਹੁਣ ਕਿਉਂ 6-2 ਸਾਲ ਹੋ ਜਾਣ ਨੌਕਰੀ ਕਰਦੇ ਨੂੰ। ਪਰ ਉਹ ਛੁੱਟੀ ਤਾਂ ਗਵਰਨਮੈਂਟ ਤੋਂ ਲੈਣੀ ਪੈਂਦੀ ਹੈ। ਹਾਂ। ਦਾਰਿਆ ਤੇਰੀ ਬੀਬੇ ਹੁਣ ਕੱਲੀ ਆ ਘਰੇ ਪੁੱਤ। ਤੂੰ 10 10 ਦਿਨਾਂ ਦੀ ਛੁੱਟੀ ਲੈ ਕੇ ਬਾਹਰ ਜਾ ਫੇਰ ਆ ਜੀ। ਤੇਰੀ ਬੀਬੇ ਨੇ ਤਾਂ ਪੈਸਾ ਟੱਕਰ ਦੇ ਆ। ਕੋਈ ਚੀਜ਼ ਵਾਸਤੇ ਲਿਆਉਣ ਆਲੀ ਹੁੰਦੀ ਆ ਉਹ ਲੈ ਕੇ ਘਰੇ ਦੇ ਆਈ। ਹਾਂ ਜੀ। ਤੇ ਮੈਂ ਇੱਥੇ ਨੌਕਰੀ ਤੇ ਹਾਂਗਾ ਹਲੇ। ਕਹਿੰਦਾ ਚੰਗਾ ਪਤਾ ਹੀ ਜਾਨਾ ਮੈਂ ਘਰੇ। ਘਰੇ ਆ ਗਿਆ ਨੌਕਰ ਨਹੀਂ ਕਹਿੰਦੇ ਮਾਤਾ ਬੀਬੀ ਉਹ ਉਹ ਆਪਣਾ ਦਾਰਾ ਦਾਰਾ ਯਾ ਉਹ ਅਖਰਮੰਦਾ ਨਮਾਇਆ ਆਪਣੀ ਮਾਂ ਨੂੰ ਖੁਸ਼ ਹੋ ਗਈ ਦਾਰਿਆ ਤੇਰਾ ਬਾਪੂ ਜੀ ਤਕੜਾ ਹੈ ਚੁੱਪ ਕਰ ਗਿਆ ਹਾਂ ਬੁੱਲੇ ਨਾ ਪੁੱਤੋ ਕੀ ਹੋ ਗਿਆ ਦਾਰਿਆ ਬੋਲਦਾ ਕਿਉਂ ਨਹੀਂ ਹਾਂ ਤੇਰਾ ਬਾਪੂ ਜੀ ਤੱਕ ਰਾਇ ਫੇਰ ਨਾ ਬੋਲੇ ਤੀਜੀ ਵਾਰ ਫੇਰ ਕਹਿੰਦੀ ਤੇਰਾ ਬਾਪੂ ਜੀ ਤੱਕ ਰਾਇ ਕਹਿੰਦਾ ਮੇਰਾ ਬਾਪੂ ਤਾਂ ਮਰ ਗਿਆ ਬੇਬੇ ਕਹਿੰਦਾ ਮੇਰਾ ਬਾਪੂ ਤਾਂ ਮਰ ਗਿਆ ਫੇਰ ਲੱਗੀ ਹੋਰ ਕਿੱਥੇ ਹੋ ਗਈਆਂ ਹਾਂਜਣਾ ਗਮਾਂਡਣਾ ਕੀ ਹੋ ਗਿਆ ਭੈਣੇ ਕਹਿੰਦੀ ਹੋ ਕੀ ਗਿਆ ਕਹਿੰਦੀ ਪਠਾਨ ਮਰ ਗਿਆ ਅਸਰ ਤੇ ਫਿਰ ਕਹਿੰਦੇ ਉਹਦੀ ਦੋਸ ਇੱਥੇ ਮੰਗਾ ਲੋ ਉਹ ਕਹਿੰਦੀ ਗਵਰਨਮੈਂਟ ਦਾ ਬੰਦਾ ਕੋ ਗਵਰਨਮੈਂਟ ਦੇ ਵਿੱਚ ਮਰੇ ਵੀ ਇਹਨੂੰ ਇੱਥੇ ਕਿਵੇਂ ਜਾਣ ਦੇ ਦਿੰਦੇ ਨੇ ਫੌਜੀ ਤਾਂ ਜਿਹੜੇ ਸੀ ਜਵਾਂ ਜਾਂਦੇ ਉਹ ਉੱਥੇ ਸਰਕਾਰ ਕਰ ਦਿੰਦੇ ਨੇ ਆਪਣੇ ਕੋ ਤਾਂ ਆਉਣ ਨਹੀਂ ਦਿੰਦਾ ਇਹ ਤੋਂ ਨੀਗਾ ਛੁੱਟੀ ਕੱਟ ਕੇ ਚਲਾ ਗਿਆ ਛਾਪੇ-ਚੂਪੇ ਕਰੇ ਵਧੀਆ ਜਿਸ ਵਕਤ ਮੁੜ ਗਿਆ ਜਿਸ ਵਕਤ ਪਾਉ ਜੈਬੀ ਤੇ ਗਿਆ ਦਾਰਿਆ ਪਠਾਨ ਕਹਿੰਦਾ ਤੇ ਵੀ ਬੀ ਤਕੜੀ ਐ ਚੁੱਪ ਕੀ ਸੱਤ ਵਾਰੀ ਜਦੋਂ ਪੁੱਛਿਆ ਕਹਿੰਦਾ ਕੀ ਗੱਲ ਢਿੱਲੀ ਮੱਠੀ ਤਾਂ ਨਹੀਂ ਹੋਗੀ ਰੋਈ ਢਿੱਲੀ ਮੱਠੀ ਕਾਹਨੂੰ ਹੋ ਗਈ ਉਹ ਤਾਂ ਕਹਿੰਦਾ ਮੈਂ ਤਾਂ ਕਬਰਾਂ ਚ ਵੀ ਦੱਬੇ ਮਰ ਗਈ ਕਹਿੰਦਾ ਜੀ ਮਾੜਾ ਕਬਰਾਂ ਚ ਵੀ ਦੱਬਿਆ ਏ ਉਹ ਤਾਂ ਮਰ ਗਈ ਅਛਾ ਖਾਣਾ ਹੋ ਗਿਆ ਤਾਂ ਹੁਣ ਦਾਰਾ ਕਹਿੰਦਾ ਪਠਾਨ ਕਹਿੰਦਾ ਰਾਈ ਬੰਦ ਹੋਊਗੀ ਪਰਸ਼ਨ ਹੋਗੀ ਕਹਿੰਦਾ ਦਾਰਿਆ ਫਿਰ ਆਪਾਂ ਹੁਣ ਕੀ ਕਰਨਾ ਇੱਥੇ ਰਹਿ ਕੇ ਕਹਿੰਦਾ ਆਪਾਂ ਹੁਣ ਪਠਾਨ ਕਹਿੰਦਾ ਸਾਧ ਮੰਦਾ ਮੈਂ ਤੇ ਭਾਈ ਅੱਛਾ ਹੀ ਕਹਿੰਦਾ ਬਾਪੂ ਜੀ ਜੇ ਤੂੰ ਸਾਧ ਬੰਦਾ ਮੈਂ ਤੇਰਾ ਚੇਲਾ ਬਣ ਜਾਂਦਾ ਅੱਛਾ ਮੈਂ ਤਾਂ ਤੇਰਾ ਪਸਾਰ ਨਹੀਂ ਕਰਦਾ ਪਿਤਾ ਜੀ ਸਾਧ ਬਣ ਕੇ ਤੋਹ ਜਾਣੇ ਸਾਧ ਬਣ ਕੇ ਦੁਨੀਆ ਦਾ ਸੈਰ ਕਰਦੇ ਫਿਰਦੇ ਨੇ ਹੁਣ ਹੌਲੀ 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 ਹੌਲੀਦਾਰਾ ਉਹ ਸੇ ਪਠਾਨ ਦੇ ਪਿੰਡ ਕੰਨੀ ਲੈ ਆਇਆ ਉਹ ਕਹਿੰਦਾ ਦਾਰਿਆ ਆਪਾਂ ਪਿੰਡ ਦੇ ਵਿੱਚ ਜਾ ਕੇ ਕੀ ਕਰਨਾ ਇਹਨਾਂ ਲੋਕ ਆਖਣਗੇ ਪਠਾਨਾ ਸਾਧ ਬਣੇ ਫਿਰਦਾ ਫੌਜੀ ਸੀ ਪਹਿਲਾਂ ਕਹਿੰਦਾ ਕੋਈ ਕੋ ਸਾਫ ਕੋਈ ਕੋ ਸਾਫ ਆਪਾਂ ਪਾਠੀ ਇਹ ਚਲਾ ਜਾ ਕਹਿੰਦਾ ਨਾਮ ਜੀ ਹੁਣ ਉਸ ਬੀਹੀ ਪੈ ਕੇ ਜਿੱਧਰ ਪਠਾਣੀ ਦਾ ਘਰ ਸੀ ਹੁਣ ਸਾਦ ਬਣਿਆ ਵਾ ਨੌਕਰ ਨਹੀਂ ਰੱਖੀ ਵੀ ਪਠਾਣੀ ਜੀ ਅਸਾਂ ਹੀ ਹੋਦਾ ਜਿਹਨਾਂ ਨੌਕਰ ਨਹੀਂ ਰੱਖੇ ਨੇ ਤਾਂ ਦਾਰਾ ਦੇ ਸੀ ਜਾਂਦਾ ਦਾਰਾ ਮਗਰ ਪਠਾਣ ਮੂਰੇ ਲਾਇਆ ਵਾ ਹਾਂ ਯੋ ਕਈ ਨੌਕਰ ਨਹੀਂ ਕਈ ਵੇਦੇ ਮਾਤਾ ਹਾਂ ਉਹ ਪਠਾਨ ਸਾਹਿਬ ਠਾਕ ਬਣਿਆ ਹੁੰਦਾ ਕਹਿੰਦੇ ਨੀ ਪੁੱਤੇ ਦੀ ਭੂਤੈ ਨਾ ਬਣ ਗਿਆ ਹੋਵੇ ਹਾਂ ਕਹਿੰਦੇ ਧਾਰਾ ਨਾਲ ਜੇ ਸਬਕ ਪਠਾਨੀ ਲਿਖੀ ਨਾ ਅੰਦਰੋਂ ਬਾਹਰ ਪਠਾਨੀ ਨੇ ਪਛਾਣ ਕਰ ਲਈ ਵੀ ਧਾਰਾ ਵੀ ਨਾਲ ਭੂਤੈ ਨਹੀਂ ਇਹ ਇਹਦੇ ਸਾਹਮਣੇ ਹੀ ਹੈ ਹਾਂ ਪਠਾਨੀ ਨੇ ਤਾਂ ਭੱਜ ਕੇ ਚਰਨ ਫੜ ਲੈ ਜਾ ਕੇ ਚਰਨ ਫੜ ਕੇ ਨਿਮਸ਼ਕਾਰ ਕਰਕੇ ਪੰਗ ਡਾਇਆ ਵਧੀਆ ਉਸੇ ਬਿਸਤਰਾ ਬਿਠਾਇਆ ਅੱਛਾ ਧਾਰੇ ਨੂੰ ਮਿੜਾਤਾ ਹੁਣ ਪਠਾਨ ਪਠਾਣੀ ਕੰਨੀ ਚਾਕੀ ਜਾਂਦਾ ਪਠਾਨ ਪਠਾਣੀ ਕੰਨੀ ਚਾਕੀ ਜਾਂਦੀ ਹੈ ਕਹਿੰਦਾ ਜਾ ਰਹੇ ਨੇ ਕੀ ਗੱਲ ਕਰਿਆ ਕਹਿੰਦਾ ਪਠਾਣੀ ਮਰ ਗਈ ਨਾ ਆਪਾਂ ਦੋਹੇ ਜਿਉਂਦੇ ਆ ਹਾਂ ਆਪਾਂ ਦੋਨੇ ਜਿਉਂਦੇ ਆ ਉਹਨੇ ਕੰਨੀ ਕੌਰ ਜੀ ਅੱਖਰ ਕਰਕੇ ਚਾਖਿਆ ਅੱਛਾ ਜੀ ਧਾਰਾ ਕਹਿੰਦਾ ਕਹਿੰਦਾ ਬਾਪੂ ਜੀ ਕਿਵੇਂ ਘਬਰਾ ਕੇ ਜੀ ਟੱਕ ਦਿਓ ਇਹੋਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ ਮੈਨੂੰ ਚੂਲੀ ਦੀ ਹੱਤ ਤੱਕ ਹੈ ਹੈ ਇਹ ਤਾਂ ਮੈਂ ਜਿਵੇਂ ਕਮੀਰ ਭਗਤ ਨੇ ਲੋਈ ਨੇ ਕਰੀ ਸੀ ਕਹਿੰਦਾ ਮਾਤਾ ਇੱਕ ਚੂਲੀ ਹੈ ਚੂਲ ਹੁੰਦਾ ਹੈ ਦੁਨੀਆ ਨੂੰ ਮਰਵਾ ਦਿੰਦਾ ਹੈ ਕਹਿੰਦਾ ਮਾਤਾ ਇਹ ਚੂਲੀ ਕਰੀ ਆ ਤੁਹਾਨੂੰ ਮਰਵਾਇਆ ਤਾਂ ਹੈ ਨਹੀਂ ਉਹ ਮੈਂ ਸੌਦਾ ਪਰਦਾਵਾ ਲੈਣ ਦੇ ਮਾਰੇ ਨੇ ਆਖਦਾ ਵੀ ਮੈਂ ਫੌਜ ਚਾ ਕੇ ਆਖਦਾ ਪਠਾਣੀ ਮਰ ਗਈ ਉਧਰ ਜਿਉਂ ਆਪਾਂ ਘਰ ਨੂੰ ਆਏ ਕਹਿੰਦਾ ਪਠਾਨ ਮਰ ਸਾਥ ਮਰ ਗਿਆ ਕਿ ਤੁਸੀਂ ਇਹਦਾ ਫੋਨ ਤਾਂ ਜਿਉਂਦੇ ਹੀ ਕਹਿੰਦਾ ਹਾਂ ਠੀਕ ਆ ਬੁੱਤ ਜਿਉਂਦੇ ਆ ਉਸ ਸ਼ਹਿਰ ਦਾ ਇੱਕ ਬਾਦਸ਼ਾਹ ਸੀ ਅੱਛਾ ਹੀ ਉਹ ਬਾਦਸ਼ਾਹ ਦਾ ਮੁਕੀ ਪਾਛੇ ਜੰਗ ਦੀ ਲੋੜ ਪੈ ਗਈ ਜਿਉਂ ਜੰਗ ਦੀ ਲੋੜ ਪਈ ਰਾਜ ਭਾਗ ਕਿਸੇ ਨੌਕਰ ਨੂੰ ਸਮਾ ਕੇ ਵਜ਼ੀਰ ਨੂੰ ਸਮਾਤਾ ਵੀ ਰਾਜ ਭਾਗ ਤਾਂ ਸਾਹਮਣੇ ਕੋਈ ਚੋਰੀ ਨਾ ਹੋਵੇ ਕੋਈ ਮੇਰੇ ਪਬਿਕ ਨੂੰ ਦੁੱਖ ਨਾ ਹੋਵੇ ਹਾਂਜੀ ਤੇ ਫੌਜ ਦਾ ਸਮਾਨ ਲੈ ਕੇ ਰਾਜੇ ਨੇ ਬਾਹਰ ਸੰਬੂਲ ਰਵਾਇ। ਅਸਲਾ ਬਹੁਤ ਹੁੰਦਾ ਫੌਜੇ ਵਿੱਚ। ਹੂੰ ਮਾਇਆ ਵੀ ਪੂਰੇ ਹੁੰਦੀ ਆ ਫੌਜ ਦੇ ਬਾਦਸਾਂ ਦੇ। ਕਿਹੜੇ ਵੇ ਕੋਈ ਚੀਜ਼ ਸਹਾਰ ਲੈਣਾ ਪੈਂਦਾ ਕੋਈ ਖਾਣਾ-ਤਾਣਾ ਮੰਗਵਾਉਣਾ ਮਾਇਆ ਤੋਂ ਬਿਨਾਂ ਤਾਂ ਕੰਮ ਹੀ ਨਹੀਂ ਚੱਲਦਾ। ਹੂੰ ਦਾਰੇ ਨੂੰ ਚੋਰੀ ਦੀ ਆਤ ਸੀ। ਅੱਛਾ ਜੀ ਜੇ ਸਵਾਸਟਰ ਤੰਬੂ ਬਾਹਰ ਲੱਗੇ ਪਏ ਫੌਜ ਦੇ ਦਾਰੇ ਨੇ ਤਾਂ ਗੱਲ ਪਿਛਲੀ ਜਾਗ ਪਈ ਦਾਰਾ ਸਾਹਿਬ ਜੀ ਕਿਆ ਕੁੱਤਾ ਜਾ ਬਣ ਕੇ ਇੱਕ 5000 ਦੀ ਥੈਲੀ ਚੱਕ ਲਿਆ ਹੂੰ ਚੱਕ ਲਿਆ ਕਿ ਕਰੇ ਲਾ ਰੱਖਤੀ ਕਹਿੰਦਾ ਉਹ ਦਾਰੇ ਆਹੀ ਕਹਿੰਦਾ ਜੀ ਮੈਂ ਰਾਜੇ ਦੇ ਚੋਰੀ ਕਰਕੇ ਲਿਆ ਹੂੰ ਕਹ ਰਾ ਫੜਿਆ ਨਾ ਤਾਂ ਕਹ ਰਾ ਜੀ ਮੈਨੂੰ ਨਹੀਂ ਫੜ ਸਕਦਾ ਅੱਛਾ ਜੀ ਜੋ ਤੜਕੇ ਨੂੰ ਪਰਤਾਲ ਹੋਈ ਨਹੀਂ ਉਹ ਇੱਕ 5000 ਦੀ ਥੈਲੀ ਲੈ ਗਿਆ ਚਾਕੇ ਫੌਜੀਆ ਦਾ ਪੂਰਾ ਪਹਿਰਾ ਛਕਤ ਲਾਤਾ ਹੂੰ ਜਿਹੜੇ ਪਾਸੇ ਇਧਰੋਂ ਪਿੰਡ ਕੰਨੀੋਂ ਇਧਰ ਲਾਤਾ ਪਹਿਰਾ ਪਿੰਡ ਕੰਨੀ ਲਾਤਾ ਇੱਕ ਬਾਹਰਲੇ ਪਾਸੇ ਲਾਤਾ ਇੱਕ ਪਾਸਾ ਵਿੱਲਾ ਹਾਂ ਦਰਵਾਜ਼ੇ ਪਾਸੇ ਹੀ ਗਿਆ ਦੂਜੇ ਦੇ ਫੇਰ ਇੱਕ ਥੈਲੀ ਚੱਕ ਲੈ ਗਿਆ ਅੱਛਾ ਜੀ ਰਾਜਾ ਕਹਿੰਦਾ ਉਹ ਜੰਗ ਤਾਂ ਜਦੋਂ ਲੜਾਂਗੇ ਵੇਖੀ ਜੋ ਭਾਂ ਦਾ ਘਰੇ ਜੰਗ ਲੱਗ ਗਿਆ ਬੇਨੇ ਪੈਰੇ ਚਲਾ ਜਾਂਦਾ ਉਸ ਰਾਜੇ ਨੇ ਨਾ ਇੱਕ ਖਾਈ ਪਟਾਤੀ ਅੱਛਾ ਜੀ ਪੰਜ ਕਰਮਾਂ ਦੀ ਇਹੋ ਪੰਜ ਕਰਮਾਂ ਦੀ ਖਾਈ ਪਟਾਈ ਨਾ ਵਿੱਚ ਤਲਵਾਰਾਂ ਚੀਜ਼ਾਂ ਧਰਤੀਆਂ ਵੀ ਜਦੋਂ ਉਤਰਾਊਗਾ ਤੇ ਟੱਪ ਵੀ ਗਿਆ ਹਾਂ ਤੂੰ ਥੈਲੀ ਲੈ ਕੇ ਨਗੂਗਾ ਉਰੋਂ ਤਾਂ ਫਿਰ ਡਿਗੂ ਨਾ ਬੋਝ ਹੋ ਜੂ ਪਿੱਛੇ ਹੁੰਦਾਰਾ ਫੌਜੀ ਰਹਿ ਵਈ ਦਾਰੇ ਤਾਂ ਪਿਛਲੇ ਪਾਸੇ ਪੇਟੀ ਲਾਈ ਵੀ ਤਾਂ ਉਹ ਚੋਰੀ ਕਰਕੇ ਫਿਰ 5000 ਦੀ ਥੈਲੀ ਲੈ ਕੇ ਆ ਗਿਆ ਅੱਛਾ ਹੀ ਰਾਜਾ ਤਾਂ ਅਭੀ ਬੜਾ ਥਾਤਾ ਚੋਰ ਕਹਦਾ ਨਾ ਇਹਦਾ ਸਾਰੇ ਮੇਰੇ ਸਹਿਰ ਨੂੰ ਵੀ ਖਤਮ ਕਰ ਚੋਰੀ ਕਰ ਕਰਕੇ ਮੇਰਾ ਰਾਜ ਭਾਗ ਇਨੀ ਨੇ ਤਛੜਣਾ ਇਹੋ ਫੜੋ ਅੱਛਾ ਹੀ ਰਾਜੇ ਨੇ ਸਾਰੇ ਪੀਰ ਵਜੀਰ ਇਕੱਠੇ ਕਰਕੇ ਦਾਰਾ ਉਹ ਉਹ ਜਿਹੜਾ ਦਾਰਾ ਸੀ ਉਹ ਵੀ ਫੌਜ ਦੇ ਵਿੱਚ ਪਹਿਲੋ ਰੋਈ ਰਾਏ ਨੇ ਕੋਲੇ ਜਾਂਦਾ ਅੱਛਾ ਜੀ ਠੀਕ ਮਰਾਤੀ ਵੀ ਜਾਂਦਾ ਆਦਾਰਾ ਤਾਂ ਮਰਾਤੀ ਸੀ ਗਈ ਤੇ ਸੂਬੇਦਾਰ ਉੱਥੇ ਗੱਲਾਂ ਬਾਤਾਂ ਸੁਣਾਇਆ ਕਰਨ ਛੁੜ ਕੇ ਆ ਜਾ ਕਰੇ ਕਹਿੰਦੇ ਜੀ ਚੋਰ ਤਾਂ ਬਹੁਤ ਸਖਤ ਹੈ ਚੋਰ ਫੜਨਾ ਬਹੁਤ ਮੁਸ਼ਕਲ ਹੈ। ਹਮ ਇੱਕ ਬੇਸ਼ਵਾ ਕਹਿੰਦੀ ਜੀ ਮੈਂ ਫੜ ਸਕਦੀ ਆ। ਇਹ ਚੋਰ ਭੱਜੇ ਨਾ। ਇਹ ਮੈਂ ਚੋਰੀ ਕਰਦਾ ਫੜ ਲਿਆ ਨਾ। ਮੈਂ ਆ ਜਨਾਨੀ ਉਹ ਮਰਦ। ਤੇ ਮਰਦ ਦੇ ਵਿੱਚ ਤਾਂ ਡੁੱਢਾ ਜੋਰ ਹੈ। ਤੇ ਮੈਂ ਚੋਰੀ ਜਨਾਨੀ ਕਹਿੰਦੀ ਮੈਂ ਫੜ ਸਕਦੀ ਆ ਉਹਨੂੰ। ਰਾਜੇ ਨੂੰ ਕਹਿੰਦੀ ਜੀ ਮੈਨੂੰ ਚਾਰ ਇੱਟਾਂ ਦੇ ਦੇ ਹੂੰ ਉਹ ਦਾਰਾ ਕਹਿੰਦਾ ਕਹਿੰਦਾ ਚੋਰ ਹੈ ਜਾਵੇ ਵੀ ਉਹ ਧੱਕਾ ਨਹੀਂ ਕਰੂਗਾ ਅੱਛਾ ਹੀ ਦਿਨਾਨੀ ਦੇ ਮੂੰਹੋਂ ਭੱਜੂ ਨਹੀਂ ਚਾਰ ਇੱਟਾਂ ਲੈ ਲਈਆਂ ਛਿਉਨੇ ਦੀਆਂ ਅੱਛਾ ਹੀ ਚਾਰ ਇੱਟਾਂ ਪਾਵਿਆਂ ਦੇ ਥੱਲੇ ਲਾ ਕੇ ਬੇਸਬਾ ਨੇ ਹੂੰ ਠਿਕ ਰਾਸ਼ਟਰੀ ਦੇ ਵਿੱਚ ਬੈ ਗਈ ਉਹ ਦਾਰਾ ਕਹਿੰਦਾ ਵੀ ਚੋਰੀ ਕਰਨੀ ਆਪਾਂ ਜਰੂਰ ਹੈ ਕਰਨੀ ਵੀ ਇੱਟਾਂ ਦੀ ਐ ਹੂੰ ਦਾਰਾਤਾ ਜੀ ਤੇਲੀਆਂ ਦੇ ਘਰੇ ਜਾਵੜਿਆ ਕਹਿੰਦਾ ਜਾ ਤੇਲ ਦੇ ਅੱਛਾ ਜੀ ਉਹ ਜਿਹੜੇ ਪਾਸੇ ਰਾਤ ਹੋ ਜਾਂਦੀ ਐ ਨਾ ਮੋਗੇ ਰੱਖੇ ਹੁੰਦੇ ਠੇਕੇਦਾਰ ਰੱਖੇ ਵੇਖੇ ਨਾ ਸੜਾ ਵਾਲੇ ਦੇ ਉਹਦੇ ਪਿਛਲੇ ਜਿੰਦਣਗੇ ਤੇਲ ਦੇ ਕੋਈ ਡੋਰ ਵੀ ਪੈ ਜੇ ਹੋ ਕਹਿੰਦਾ ਜੀ ਆਹ ਕਹਿੰਦੇ ਭਾਂਡਾ ਫੜਾ ਉਹ ਕਹਿੰਦਾ ਜੀ ਦਾਰੇ ਨੇ ਬਾਹ ਕੱਢ ਕੇ ਪੰਡਾ ਤਾ ਹੁ ਤੱਕਿਆ ਕਹਿੰਦਾ ਜੀ ਪਿੱਛੇ ਹਟ ਕੇ ਦਾਰਾ ਥੋੜਾ ਜਾ ਅਸਾਂ ਹੀ ਉਹ ਪਿੱਛੇ ਹਟਿਆ ਉਹ ਕਹਿੰਦਾ ਲੈ ਫਰਾ ਉਹਨੇ ਅੰਦਰੋਂ ਬਾਹ ਕੱਢ ਲਈ ਚੇੜੀ ਨੇ ਉਹ ਇੱਥੇ ਮਾਰੇ ਥੋੜਾ ਅਸਾਂ ਹੀ ਦਾਰੇ ਨੇ ਬਾਹ ਵਢ ਲਈ ਬਾਹ ਵਢ ਕੇ ਬਾਹ ਉੱਪਰ ਗਿਆ ਬਾਹ ਉੱਪਰ ਜਾ ਕੇ ਉਹ ਬੇਸਵਾ ਜਿੱਥੇ ਮੰਜਾ ਡਾਹੀ ਪਈ ਸੀ ਹੂੰ 2 ਘੰਟੇ ਬੈਠੇ ਤਿੰਨ ਬੈਠੀ ਰਹੀ ਤੇ ਚੋਰ ਆ ਗਿਆ ਚੋਰ ਨੇ ਨੀਮੀ ਪਾ ਕੇ ਜਦੋਂ ਇਟ ਕੱਢਣ ਲੱਗਿਆ ਤੇ ਉਹ ਬੇਸਵਾਰ ਜਾਗਦੀ ਸੀ ਉਹਨੇ ਜਿਵੇਂ ਬਾਹ ਫੜਨ ਲੱਗੀ ਨਾ ਹੁਣ ਐਸ ਹੱਥ ਨਾਲ ਤਾਂ ਪਾਵਾ ਚੱਕ ਲਾ ਤਾ ਹ ਤੇ ਐਸ ਹੱਥ ਨਾਲ ਇਟ ਹਟਾਈ ਜੋ ਇਟ ਹਟਾਈ ਤੇ ਉਹਨੇ ਉਹਦੀ ਬਾਹ ਵੱਡੀ ਵੀ ਸੀ ਕਹਿੰਦੀ ਜੇ ਮਰਦਾ ਥਾਂ ਖੜ ਗਈ ਐਸ ਹੱਥ ਪਾੜੇ ਪਹੁੰਚੇ ਨੂੰ ਅੱਛਾ ਹੀ ਬੇਸਵਾਰ ਨੇ ਕਹਿੰਦਾ ਮੇਰੀ ਗੱਲ ਸੁਣ ਲੈ ਇੱਕ ਕਹਿੰਦਾ ਜਦੋਂ ਮੇਰੇ ਪਾਵੇ ਥਲੇ ਹੱਥ ਜੇ ਲਾ ਪਮਾ ਹੂੰ ਤਬ ਮੈਨੂੰ ਬਜਰਾਉਣਾ ਪਿਆ ਕਰ ਤੈਨੂੰ ਕਹੀ ਚੰਗਾ ਸਾਹ ਹੱਥ ਜਵਾ ਲਿਆ ਕਰੇ ਉਹ ਜੇ ਤਾਰੇ ਪਾਵੈਨਾ ਹੱਥ ਦੇ ਦੇ ਬਾਦ ਦੜ ਜਾ ਕਹਿੰਦਾ ਵੀ ਹੁਣ ਮੇਰਾ ਹੱਥ ਅੰਬ ਗਿਆ ਹੁਣ ਮੈਨੂੰ ਕੱਢ ਲੈ ਤੇ ਦੂਦੇ ਥਲੇ ਰੱਖਾ ਚਾਰੇ ਟਰਸ ਕੈ ਲਿਆ ਹੂੰ ਉਹ ਬਾਹ ਫੜਾਦਾ ਕਰੇ ਇੱਕ ਬਾਹ ਉਹ ਥਲੇ ਉਸੇ ਨੂੰ ਫੜਾਇਆ ਕਰੇ ਵੱਡੀ ਬੰਨ ਨੂੰ ਹੀ ਮੈਂ ਕਹਿੰਦਾ ਵੀ ਤੇਰੇ ਕੋਲੇ ਮੇਰੀ ਬਾਹ ਫੜੀ ਵੀ ਹੈ ਕਹਿੰਦੇ ਹਾਂ ਜੀ ਕਹਿੰਦਾ ਫੇਰ ਚਾਰਤਾ ਜਾਂਦੇ ਨਾ ਆਦਿ ਮੁੜ ਕੇ ਫੇਰ ਆਉਣਾ ਚਾਰੇ ਟਾ ਲੈ ਕੇ ਲੂਪ ਹੋ ਗਿਆ ਚਾਰੇ ਟੱਕਰੇ ਰਖਤੀਆਂ ਕਹਿੰਦਾ ਵੀ ਚੋਰ ਬੇਸਵਾ ਕਹਿੰਦੇ ਚੋਰ ਸਹਿਰ ਤਾਂ ਪਰ ਮੈਨੂੰ ਝੰਗ ਨਹੀਂ ਮੇਰੀ ਭੈਣ ਹੈ ਜਿਹੜੀ ਉਹ ਤੋਂ ਵੱਡੀ ਵੇਸ਼ਵਾ ਇੱਕ ਹੋਰ ਸੀ ਉਹ ਕਹਿੰਦੀ ਮੈਂ ਫੜ ਸਕਦੀ ਹਾਂ ਉਹ ਕਹਿੰਦੀ ਤੂੰ ਫੜ ਸਕਦੀ ਹੈ ਕਹਿੰਦੀ ਹਾਂ ਕਹਾਂ ਫਿਰ ਕਿਵੇਂ ਫੜਾਂਗੀ ਕਹਿੰਦੀ ਸ਼ੌਟ ਉੱਠ ਲਿਓ ਸਹੀ ਸ਼ੌਟ ਸ਼ੌਟ ਦੇ ਉੱਤੇ ਨਾ ਪਾਣਾ ਲੱਗ ਦਿਓ ਕਿ ਇਹ ਖੰਡ ਕਿਸੇ ਗੋੜ ਕਿਸੇ ਰੁਪਏ ਇਹ ਜਾਨੀ ਇੱਕ ਜਾਨੀ ਤਾਂ ਮੂਰੇ ਬੈਠੂਗੀ। ਸਹੀ। ਉੱਠਦੇ। ਇੱਕ ਜਾਨੀ ਪਿੱਛੇ ਹੋਊ। ਜੇ ਤਾਂ ਚੋਰ ਨੇ ਚੋਰੀ ਕਰ ਉੱਠ ਖੋਲਿਆ। ਫਿਰ ਤਾਂ ਉਹ ਬੱਕ ਟੱਕੜਾ ਹੈ। ਤੇ ਜੀਏ ਸੀ ਫੜ ਲਿਆ। ਤਾਂ ਫਿਰ ਤੈਨੂੰ ਜਿਹੇ ਮਰਜ਼ੀ ਉਹਨੂੰ ਸੜਾ ਲਈ ਅਸੀਂ ਨਾਮ ਖਰਾਮ ਲਾਵਾਂਗੇ। ਸਹੀ। ਉਹ ਕਹਿੰਦੇ ਠੀਕ ਹੈ। ਰਾਤ ਦਾ ਟਾਈਮ ਆ ਗਿਆ। ਛੋਟੇ ਜਿਹਨੋ ਉਹ ਉਠਾ ਦੇ ਲਾਰ ਬਣਦੀ। ਉਠਾਂ ਦੀ ਪੂਛਣਾ ਉਠ ਬਣੇ ਜਾਂਦੇ ਹੁੰਦੇ ਨੇ ਕਿ ਅੱਗੇ ਪਹਾੜੇ ਤੁਸੀਂ ਤਾਂ ਦੇਖੇ ਨਹੀਂ ਮੈਂ ਦੇਖੇ ਨੇ ਕੰਮ ਬਹੁਤ ਦੇਖੇ ਨੇ ਕਿ ਅੱਗੇ ਉਠਾਂ થી ਪਹਾੜੇ ਆਉਂਦੇ ਹੁਣ ਤਾਂ ਥੇਲੇ ਟਰੈਕਟ ਵੱਡੀਆਂ ਚੀਜ਼ਾਂ ਬਣੀਆਂ ਹੋਰ ਮਸ਼ੀਨਰੀ ਦਾ ਜੁਗਾ ਗਿਆ ਅੱਗੇ ਉਠਾਂ ਦੇ ਉੱਤੇ ਪਹਾੜਾ ਢੋਹਦੇ ਸਾਰੇ ਲੋਕ ਮਾਰੋ ਸਹੀ ਸਾਰੇ ਸ਼ਹਿਰ ਦੇ ਵਿੱਚ ਦੀ ਕੀੜਾ ਦਿੰਦੇ ਫਿਰਦੇ ਨਾ ਕਿਉਂ ਕੀੜਾ ਦਿੰਦੇ ਫਿਰਦੇ ਨਾ ਤਾਂ ਕਹਿੰਦੇ ਵੀ ਇਹ ਸੜਕਾਂ ਦੇ ਵਿੱਚ ਮੋੜ ਆਉਂਦੇ ਹਨ ਨਾ ਹਾਂਜੀ ਚੱਲੂ ਗਈ ਡਾਰਾ ਦਾ ਇੱਕ ਮੋੜ ਦੇ ਉੱਤੇ ਲੁੱਕ ਕੇ ਖੜ ਗਿਆ ਅੱਛਾ ਕਿਉਂ ਮੋੜ ਦੇ ਉੱਤੇ ਲੁੱਕ ਕੇ ਖੜ ਗਿਆ ਉਹਨੇ ਬੋਝ ਕੱਢ ਲੈਣੇ ਉੱਤਰ ਦੀ ਮਹਾਰ ਖੋਲ ਹੀ ਪੁੱਛਣੋਂ ਦੂਜੀ ਉੱਤਰ ਦੀ ਮਹਾਰ ਬੰਦੀ ਉੱਠਣ ਨਹੀਂ ਸਕਿਆ ਲੈ ਹਾਂ ਠੀਕ ਹੈ ਸਸ ਕਹਿ ਕੇ ਮੋੜ ਦੇ ਨਾਲ ਹੀ ਮੋੜ ਕੇ ਲੈ ਗਿਆ یوں ਮੋੜ ਕੇ ਲੈ ਗਿਆ ਫਿਰ ਦਾਰਾ ਦਾ ਆਵਲੇ ਘਰ ਕੋਲੇ ਲੈ ਗਿਆ ਉੱਥੋਂ ਹਾਂ ਜਿਹੜਾ ਉਹਦੇ ਉੱਤੇ ਮਾਲਕਦਮ ਦਾ ਲੱਧਿਆ ਸੀ ਨਾ ਉਹ ਸਭ ਲੋ ਖੋਲਿਆ ਹੁਣ ਘਰ ਭੀੜਾ ਬਾਹਰ ਭੀੜਾ ਉੱਠ ਵੱਡਾ ਅਸਹੀ ਉੱਠ ਅੰਦਰ ਵਰ ਨਹੀਂ ਸਕਦਾ ਗਾੜੀ ਚੋਂ ਉੱਠੇ ਦਾ ਗਲ ਵਰਤਾ ਅਸਹੀ ਗਾਲ ਵੱਢ ਕੇ ਜਿਹੜਾ ਉਹ ਹੱਡ ਪਾਇ ਸੀ ਉਹਨੂੰ ਵੱਡ-ਵੱਡ ਕੇ ਹੱਡਾ ਰੋੜੀ ਸਿਟਾਇਆ ਤੇ ਕਹਿੰਦਾ ਜੀ ਉੱਠ ਜਿਓ ਆਈ ਠਗਣੀ タルਕੇ ਤੇ ਉਹਨੇ ਦੇਖਿਆ ਵੀ ਜਿੱਥੇ ਉੱਠ ਗਿਆ ਹੋ ਉਥੇ ਪੈਰ ਤੇ ਲੱਗ ਗਿਆ ਪੈਰ ਤੇ ਲੱਗ ਗਿਆ ਤਾਂ ਇਹ ਕਰ ਕੋਈ ਆ ਕੇ ਵੇਖ ਲਾ ਹੋ ਉੱਥੀ ਪੈਰ ਰੂਪ ਹੋ ਗਈ ਤੇ ਨਿਸ਼ਾਨੀ ਲਾਇਆ ਹੀ ਠਗਣੀ ਆਉ ਜਾਨੀ ਕਹਿੰਦੀ ਉਥੇ ਖੂਨ ਦਾ ਛੱਟਾ ਮਾਰਿਆ ਵਾ ਮੈਂ ਹੂੰ ਕਰਦੇ ਕੋ ਕਰਦੇ ਵਿੱਚ ਪੁਲਿਸ ਜਾ ਕੇ ਫੜ ਲੈ ਚੋਰ ਨੂੰ ਗਾਰੇ ਦੇ ਕੋਈ ਤਾਂ ਲਹੂਰੀਆਂ ਬਾਰਟੀਆਂ ਭਰੀਆਂ ਪਈਆਂ ਸੁੱਟੇ ਦੇ ਉੱਠੇ ਦੇ ਖੂਨ ਦੀਆਂ ਉਹ ਤਾਂ ਚੱਕੀ ਬਾਰਟੀਆਂ ਪੂਚੜਾ ਲੈ ਲਿਆ ਐ ਮਾਰਦਾ ਫਿਰੇ ਸਾਰੇ ਸ਼ਹਿਰ ਦੇ ਵਿੱਚੀ ਮਾਰਦਾ ਉਹ ਸਾਰੇ ਸ਼ਹਿਰ ਤੇ ਮਾਰਦਾ ਉਹ ਪੁਰਸਾ ਲੈ ਖੋਕੁੰਦਾ ਤਾਂ ਜਿਹੜੇ ਮੁਹੱਲੇ ਦੇ ਵਿੱਚ ਬਾਹਰ ਸਾਰੇ ਖੂਨੀ-ਖੂਨ ਲੱਗਿਆ ਪਿਆ ਹੁਣ ਦਿਨ ਆਉਣਗੇ ਹੋਲੀ ਦੇ ਆਹ ਹੋਲਾ ਮਹਲਾ ਆਉਣਾ ਉਦੋਂ ਕੰਨਾਂ ਦੇ ਉੱਤੇ ਵੀ ਰੋਗ ਰੰਗ ਰੁਖਟੇ ਪਏ ਹੁੰਦੇ ਆ ਬੱਚਿਆਂ ਦੇ ਅੱਗੇ ਦਾ ਪੱਕੇ ਰੰਗ ਹੁੰਦੇ ਲਾਲ ਗਰਾਲ ਦਸਵੇਂ ਪਾਛਾ ਨੇ ਲਾਲ ਗਰਾਲ ਰੰਗ ਖੇਡੇ ਕਿੰਨੋਂ ਖੇਡੇ ਉਹ ਵੀ ਸਾਨੂੰ ਦਸ ਮਾੜੀ ਜੀ ਗੱਲ ਉਹ ਦੇਖ ਕੇ ਕਹਿਣ ਲੱਗੇ ਕਹਿੰਦੇ ਵੀ ਇਹ ਤਾਂ ਕੀ ਨੂੰ ਫੜਗੇ ਇਹ ਸਾਰੇ ਸ਼ਹਿਰ ਦੇ ਵਿੱਚ ਮੈਂ ਮੈਂ ਲੱਗਿਆ ਪਿਆ ਇਹ ਵੀ ਠਾਗਣੀਆਂ ਟੁੱਠੀਆਂ ਪਾ ਦਿੰਦਾ ਅੱਛਾ ਰਾਜਾ ਕਹਿੰਦਾ ਵੀ ਇਹ ਚੋਰ ਨਹੀਂ ਫੜਾਇਆ ਜਾਂਦਾ ਹੂੰ ਕਹਿੰਦਾ ਚੋਰ ਬਹੁਤ ਬਨਵਾਸ਼ ਹੈ ਹੂੰ ਪੱਕਾ ਹੈ ਹਾਂ ਕਿਉਂ ਗੱਲਾਂ ਦੇ ਨੇ ਸੁਣ ਜਾਂਦਾ ਰਾਤ ਨੂੰ ਚੋਰੀ ਕਰਦਾ ਹੂੰ ਕਹਿੰਦਾ ਰਾਜਾ ਕਹਿੰਦਾ ਵੀ ਜੇ ਚੋਰ ਚੋਰੀ ਮੰਨ ਜੇ ਹਾਂ ਆਪ ਦੇ ਆਪ ਹਾਂ ਮੈਂ ਉਹਨੂੰ ਅੱਧਾ ਰਾਜ ਦੇ ਮੈਂ ਅੱਧਾ ਰਾਜ ਦੇ ਮੰਮ ਹਾਂ ਹਾਂ ਕਹਿੰਦਾ ਵੀ ਠੀਕ ਹੈ ਕਹਿੰਦਾ ਬਾਹ ਖੜੀ ਕਰ ਦੇ ਮੇਰੀ ਸਭਾ ਦੇ ਵਿੱਚ ਆ ਕੇ ਹਾਂ ਸਾਰੀ ਪਬਲਿਕ ਵੇਖ ਰਾ ਤੇ ਬਚੇੜਾਂ ਤੇ ਕੁੱਟਾ ਪਈਆ ਵਿਚਾਰਾਂ ਤੇ ਚੋਰਾ ਤੇ ਹਾਂ ਰਾਜਾ ਦੇ ਕੋਈ ਰਾਕੇ ਇਧਾਰੇ ਨਾ ਬਾਹ ਖੜੀ ਕਰ ਸੀ ਹਾਂ ਕਹਿੰਦਾ ਵਾਸਾ ਤੇਰਾ ਚੋਰ ਮਾਇਆ ਅਸਾਈ ਕਹਿੰਦਾ ਛੈਲੀਆਂ ਕਹਿੰਦਾ ਆ ਪਈਆਂ ਹਾਂ ਕਹਿੰਦਾ ਜਿਹੜੀਆਂ ਤਾਰ ਦੇ ਤੱਕਦੇ ਸੀ ਕਹਿੰਦਾ ਆ ਸੀ ਹਾਂ ਕਹਿੰਦਾ ਫਿਰ ਇਹ ਤੋਂ ਵਾਂਹ ਕਿਵੇਂ ਛਾ ਕੇ ਭੱਜਿਆ ਉਹ ਥੱਕ ਨਹੀਂ ਕਹਿੰਦੀ ਨਾ ਵਾਂਹ ਵੱਢ ਕੇ ਭੱਜ ਗਿਆ ਕਹਿੰਦੀ ਮੇਰੀਆਂ ਤਾਂ ਦੋਹੇ ਬਾਹਾਂ ਸਾਫ਼ ਤੂੰ ਦੇਖ ਲਉ ਹਾਂ ਹੂੰ ਉਹ ਤਾਂ ਕਹਿੰਦਾ ਮੈਂ ਤੇਲੀ ਦੀ ਬਾਹ ਵੱਢ ਕੇ ਲਿਆ ਸੀ ਹੂੰ ਤੇਰੇ ਇਟਾ ਮੈਂ ਚਾਰ ਦੇ ਤੇ ਉਹ ਬਰਸਟ ਗਿਆ ਮੈਂ ਕਹਿੰਦਾ ਵੀ ਮੇਰੇ ਜੋ ਅੰਬ ਜਾਂ ਕਹਿੰਦੀ ਨੀ ਪਾਵੇ ਥਲੇ ਵਾਰ ਖਾਲਿਆ ਕਰੇ ਮੈਂ ਉਟ ਕੱਢ ਲੈ ਕਰਾ ਰਾਜਾ ਦੇਖ ਕੇ ਭੱਜ ਕੇ ਚੋਰ ਨੂੰ ਜੱਫੀ ਪਾ ਲਈ ਕਹਿੰਦਾ ਅੱਜ ਤੋਂ ਤੂੰ ਮੇਰਾ ਵਜ਼ੀਰ ਹੂੰ ਆਹੋ ਤੂੰ ਜਿਹੜਾ ਬੰਦਾ ਚੋਰੀ ਕਰਕੇ ਮੰਨ ਜੀ ਸੱਚ ਦੱਸ ਦੇ ਸੱਚ ਦੀ ਸਜ਼ਾਈ ਵੀ ਹੁੰਦੀ ਹੈ ਸਮਝ ਗਏ ਤੇ ਉਹਦਾ ਦਿਮਾਗ ਬਹੁਤ ਹੈ ਜਿੰਨੇ ਅਵਸਰ ਸਾਹੀਏ ਨਾ ਹੁਣ ਵੀ ਰਾਜੇ ਰਾਣੇ ਦੇ ਡਿਪਟੀ ਹੈ ਜੱਜ ਨੂੰ ਇਹ 400 ਤੋਂ ਕੰਮ ਲੈਂਦੇ ਨਾ ਅੱਛਾ ਹੈ ਹੁਣ ਵੀ ਲੈਂਦੇ ਨਾ ਯਾਦ ਆ ਕੋਈ ਖੂਨੀ ਬੰਦਾ ਖੂਨ ਦੇ ਵਿੱਚ ਕੈਦ ਹੋ ਜੇ ਜਾਂ ਕਿਸੇ ਚੋਰੀ ਚ ਫਾਦ ਦੇ ਉਹਨੂੰ ਫੇਰ ਉਹਨੂੰ ਪੁੱਛਦੇ ਤੂੰ ਯਾਰ ਫੀਮ ਵੇਚਣ ਲੱਗ ਗਿਆ ਮੇਰੀ ਫੀਮ ਹੈ ਤੂੰ ਵੇਚ ਲਾ ਮੈਂ ਤਾਂ ਉਹਨੂੰ ਧਰੇਦਾਰ ਬਣਾ ਧਰੇਦਾਰ ਬਣਾਉਂਦੇ ਮੈਂ ਆਪ ਬਣ ਜਾਂਦੇ ਨਾ ਹੂੰ ਕਿ ਇੱਕ ਕੰਮ ਇਹ ਚੱਲਦਾ ਹੈ ਹੂੰ ਚੋਰਾ ਤੋਂ ਬਿਨਾ ਇਹਨਾਂ ਦੀ ਗੱਡੀ ਚੱਲਦੀ ਨਹੀਂ ਸਹੀ ਗੱਲ ਹੈ ਇਹ ਬਣਾਏ ਕੀ ਚੋਰ ਹੁੰਦੇ ਨੇ ਹੂੰ ਇਹ ਬਣਾਏ ਵੀ ਕੀ ਹੁੰਦੇ ਨੇ ਇਹ ਅਫਸਰਾਂ ਦੇ ਹਾਂਜੀ ਹਾਂ ਕੀ ਚੰਗੀ ਲੱਗੀ ਗੱਲ ਬਹੁਤ ਜ਼ਿਆਦਾ ਤੁਸੀ